ਤੁਸੀਂ ਠੰਡੇ ਫਰੂਟੀਆਂ ਲਈ ਖੜੇ ਹੋ, ਭਗਵੰਤ ਸਿੰਘ ਮਾਨ ਕਹਿੰਦਾ ਲੋਕ ਯੂਨੀਅਨ ਤੋਂ ਦੁਖੀ ਬਹੁਤ ਹੈ।
ਨਹੀਂ, ਬਿਲਕੁਲ ਨਹੀਂ ਅਸੀਂ ਦੁਖੀ ਬਾਈ ਜੀ, ਯੂਨੀਅਨ ਸਾਡਾ ਪੂਰਾ ਸਾਥ ਦੇ ਰਹੀ ਹੈ ਜੀ। ਅੱਜ ਸਾਨੂੰ ਬਹੁਤ ਜ਼ਿਆਦਾ ਮਤਲਬ ਇਸ ਚੀਜ਼ ਦੀ ਖੁਸ਼ੀ ਹੋ ਰਹੀ ਹੈ ਵੀ ਆਹ ਸਾਰੇ ਭਰਾ ਬਿਨਾਂ ਸੱਦੇ ਤੋਂ ਜੀ, ਕਿਸੇ ਬਿਨਾਂ ਕਾਲ ਤੋਂ ਸਾਡੇ ਲਈ ਆ ਕੇ ਸਾਡੇ ਹੱਕਾਂ 'ਚ ਖੜੇ ਨੇ ਜੀ।
ਪਰ ਮਾਨ ਸਾਹਿਬ ਤਾਂ ਕਹਿੰਦੇ ਵੀ ਇਹ ਤਾਂ ਵਿਹਲੇ ਹੈਗੇ।
ਦੇਖੋ, ਵਿਹਲੇ ਹੁਣ ਕੁਛ ਲੈਣ, ਸਾਡੇ ਲਈ ਲੜਦੇ ਨੇ। ਸਾਡੇ ਲਈ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਬਸ ਇਹ ਗੱਲ ਦੀ ਸਾਨੂੰ ਖੁਸ਼ੀ ਆ, ਸਾਡੇ ਭਰਾ ਸਾਡੇ ਲਈ ਕਿੱਥੋਂ ਕਿੱਥੋਂ ਤੁਰ ਕੇ ਆਏ ਨੇ। ਇਹ ਤਾਂ ਖੁਸ਼ ਤਾਂ ਹੋਣਾ ਸਾਡਾ ਸੰਭਵ ਹੀ ਹੈ ਨਾ, ਤਾਂ ਹੀ ਅਸੀਂ ਸੇਵਾ ਲਈ ਖੜੇ ਆ।
ਭਗਵੰਤ ਮਾਨ ਤਾਂ ਕਹਿੰਦੇ ਸੀ ਲੋਕ ਯੂਨੀਅਨ ਤੋਂ ਔਖੇ ਬਹੁਤ ਹੈ, ਇਹ ਠੰਡੇ ਲਈ ਖੜੇ ਆ।
ਇਹ ਤਾਂ ਫਿਰ ਉਹ ਜਿਹੜਾ ਕਹਿੰਦਾ ਹੁੰਦਾ ਉਹਦੇ ਉਲਟ ਹੁੰਦਾ ਹੁੰਦਾ।
ਨੇ ਸਵੇਰ ਦਾ ਕੋਈ ਕਿਤੋਂ ਚੱਲਿਆ, ਕੋਈ ਕਿਤੋਂ ਚੱਲਿਆ। ਅੱਗੇ ਲੰਗਰ ਲੱਗਿਆ ਹੋਇਆ ਵਾ, ਅਸੀਂ ਇਹ ਕੋਕ ਲਿਆਂਦੇ ਆ, ਸਾਰਾ ਕੁਝ ਲੈ ਕੇ ਆਂਦਾ, ਸਭ ਨੂੰ ਦੇਣਾ।
ਪਿੰਡਾਂ ਦੇ ਵਿੱਚ ਦੀ, ਲੁਧਿਆਣੇ ਦੇ ਪਿੰਡਾਂ ਦੇ ਵਿੱਚ ਦੀ ਮਾਰਚ ਲੰਘ ਰਿਹਾ, ਕਿਸਾਨੀ ਮਾਰਚ ਲੰਘ ਰਿਹਾ ਹੈ Land Pooling Policy ਦੇ ਖਿਲਾਫ। ਤਾਂ ਜਗ੍ਹਾ ਜਗ੍ਹਾ ਦੇ ਉੱਤੇ ਲੋਕ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਮਾਰਚ ਹੈ ਉਹਦੇ ਲਈ ਤਿਆਰੀਆਂ ਕਰੀ ਖੜੇ ਆ, ਕਿਤੇ ਠੰਡੇ, ਕਿਤੇ ਪਾਣੀ, ਕਿਤੇ ਫੁੱਲ। ਇਹ ਸਭ ਕੁਝ ਕਿਉਂ ਜੀ?
ਬਾਈ ਜੀ, ਇਹ ਆਪਣੇ ਅਸੀਂ ਕਿਸਾਨੀ ਦੇ ਹੱਕ ਲਈ ਖੜਦੇ ਹਾਂ ਜੀ, ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ ਜੀ। ਇਹ ਜਿਹੜੀਆਂ ਸਰਕਾਰਾਂ ਨੇ ਇਹ ਸਾਨੂੰ ਦਬਾਉਣਾ ਚਾਹੁੰਦੀਆਂ, ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੀਆਂ ਨੇ, ਇਸ ਲਈ ਅਸੀਂ ਇਸ ਸੰਘਰਸ਼ ਦੇ ਰਾਹ ਪਏ ਹਾਂ ਜੀ। ਅਸੀਂ ਜ਼ਮੀਨਾਂ ਨਹੀਂ ਆਪਣੀਆਂ ਦੇਵਾਂਗੇ ਬਾਈ ਜੀ।
ਤੁਸੀਂ ਠੰਡੇ ਫਰੂਟੀਆਂ ਲਈ ਖੜੇ ਹੋ, ਭਗਵੰਤ ਸਿੰਘ ਮਾਨ ਕਹਿੰਦਾ ਲੋਕ ਯੂਨੀਅਨ ਤੋਂ ਦੁਖੀ ਬਹੁਤ ਹੈ।
ਨਹੀਂ, ਬਿਲਕੁਲ ਨਹੀਂ ਅਸੀਂ ਦੁਖੀ ਬਾਈ ਜੀ, ਯੂਨੀਅਨ ਸਾਡਾ ਪੂਰਾ ਸਾਥ ਦੇ ਰਹੀ ਹੈ ਜੀ। ਅਸੀਂ ਬਿਲਕੁਲ ਯੂਨੀਅਨ ਦੇ ਨਾਲ ਹਾਂ, ਅਸੀਂ ਆਪਣੀ 1 ਇੰਚ ਵੀ ਜ਼ਮੀਨ ਨਹੀਂ ਕਿਸੇ ਨੂੰ ਦੇਵਾਂਗੇ ਜੀ। ਇਹ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਪਾਲਿਸੀਆਂ ਬਹੁਤ ਮਾੜੀਆਂ ਨੇ ਬਾਈ ਜੀ, ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਕਿਸਾਨਾਂ ਦੇ ਹੱਕ ਲਈ ਖੜਾਂਗੇ ਬਾਈ ਜੀ। ਬਿਲਕੁਲ।
ਮਤਲਬ ਤੁਹਾਨੂੰ ਇਹ ਲੱਗਦਾ ਹੈ ਕਿ ਜੇ ਜ਼ਮੀਨਾਂ ਬਚਾ ਸਕਦੀਆਂ ਤਾਂ ਇਹੀ ਜਥੇਬੰਦੀਆਂ ਬਚਾ ਸਕਦੀਆਂ?
ਬਿਲਕੁਲ ਜੀ, ਇਹ ਜਥੇਬੰਦੀਆਂ ਜ਼ਮੀਨਾਂ ਬਚਾ ਸਕਦੀਆਂ ਤੇ ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਜੀ। ਤੇ ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਕਿਵੇਂ ਅੱਜ ਠੰਡੇ ਲੈ ਕੇ ਫਰੂਟੀਆਂ ਹੱਥ 'ਚ ਫੜੀਆਂ, ਮਾਰਚ ਦੀ ਸੇਵਾ ਕਰ ਰਹੇ ਹੋ, ਪਰ ਮਾਨ ਸਾਹਿਬ ਤਾਂ ਕਹਿੰਦੇ ਵੀ ਇਹ ਤਾਂ ਵਿਹਲੇ ਹੈਗੇ।
ਜੀ ਜੀ ਜੀ, ਦੇਖੋ, ਵਿਹਲੇ ਹੁਣ ਕੁਛ ਲੈਣ, ਸਾਡੇ ਲਈ ਲੜਦੇ ਨੇ। ਸਾਡੇ ਲਈ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਬਸ ਅਸੀਂ ਆਪਦੀਆਂ ਜ਼ਮੀਨਾਂ ਨਹੀਂ ਸਰਕਾਰ ਨੂੰ ਦੇਵਾਂਗੇ। ਪਹਿਲਾਂ ਅਸੀਂ 47 ਦੇ ਵਿੱਚ ਉੱਜੜ ਕੇ ਆ ਗਏ ਆ, ਇੱਧਰ ਆ ਕੇ ਸਾਡੇ ਪਿਓ ਦਾਦਿਆਂ ਨੇ ਸਾਡੀਆਂ ਜ਼ਮੀਨਾਂ ਨੇ ਵੀਰਮੀ ਵੱਲ ਜਿੰਨੀਆਂ ਇੱਧਰ ਪੈਂਦੀਆਂ ਸਾਰੀਆਂ ਕਰਾਹੇ ਲਾ ਕੇ ਸਾਰਾ ਕੁਛ ਉਹਨਾਂ ਨੂੰ ਪੱਧਰ ਕੀਤਾ। ਹੁਣ ਉਹੀ ਜ਼ਮੀਨਾਂ ਸਾਡੀਆਂ ਸਰਕਾਰ ਕਹਿੰਦੀ ਤੁਹਾਡੇ ਖੋਵਾਂਗੇ, ਇਹ ਤਾਂ ਫਿਰ ਇਨਸਾਫ ਨਹੀਂ ਨਾ ਹੋਇਆ। ਅਸੀਂ ਤਾਂ ਆਪਦੇ ਭਰਾਵਾਂ ਲਈ ਖੜੇ ਆ, ਅਸੀਂ ਆਪਦੇ ਲਈ ਵੀ ਕੰਮ ਕਰਦੇ ਆ, ਆਪਦੇ ਲਈ ਵੀ ਜਾ ਕੇ ਆਏ ਆ ਯੂਨੀਅਨ ਦੇ ਵਿੱਚ ਟਰੈਕਟਰ ਮਾਰਚ ਤੇ। ਹੁਣ ਆ ਕੇ ਵੀ ਇਹ ਸਾਡੇ ਭਰਾ ਜਾਂਦੇ ਆ, ਪਿਆਸੇ ਨੇ, ਇਹਨਾਂ ਨੂੰ ਅਸੀਂ ਦੇਣੇ ਆ ਪਾਣੀ।
ਅੱਛਾ, ਪਰ ਇੱਕ ਗੱਲ ਹੈ, ਮਾਨ ਸਾਹਿਬ ਤਾਂ ਕਹਿੰਦੇ ਵੀ ਪਾਲਿਸੀ ਹਿੱਤ 'ਚ ਬਹੁਤ ਹੈ ਕਿਸਾਨਾਂ ਦੇ, ਜਿਹੜੀਆਂ ਕਿਸਾਨ ਯੂਨੀਅਨਾਂ ਜਾਂ ਲੋਕ ਗੁੰਮਰਾਹ ਕਰ ਰਹੇ ਆ ਉਹਨਾਂ ਨੂੰ।
ਦੇਖੋ, ਸਾਰੇ ਪੜ੍ਹੇ ਲਿਖੇ ਨੇ, ਜੇ ਕੋਈ ਅਨਪੜ੍ਹ ਹੋਵੇ ਮੈਂ ਵੀ ਇਹਦਾ ਤਿੰਨ ਪੜ੍ਹਿਆ ਹੋਇਆ, ਇਹਨੂੰ ਕੋਈ ਗੱਲ ਦਾ ਪਤਾ ਨਹੀਂ। ਸਾਰੇ ਪੜ੍ਹੇ ਲਿਖੇ ਨੇ, ਸਾਰਾ ਜਿੰਨਾ ਕੁਝ ਡਾਟਾ ਵਾ ਸਾਹਮਣੇ ਅਗਲੇ ਦੇ ਆਇਆ ਹੋਇਆ ਵੀ ਸਾਡੀਆਂ ਜ਼ਮੀਨਾਂ ਲੈਣੀਆਂ ਨੇ, ਤੇ ਉਹਦੇ ਵਾਸਤੇ ਅਸੀਂ ਕੀ ਕਹਿ ਸਕਦੇ ਹੁਣ? ਕੋਈ ਅਨਪੜ੍ਹ ਤਾਂ ਹੈ ਨਹੀਂ, ਸਭ ਪੜ੍ਹੇ ਲਿਖੇ ਲੋਕ ਨੇ।
ਜੇ ਤਾਂ ਹੋਵੇ ਵੀ ਹਾਂ ਵੀ ਸਾਨੂੰ ਇੱਕ ਬੰਦੇ ਨੇ ਆ ਕੇ ਕਹਿਤਾ ਜਾਂ ਸਰਕਾਰ ਨੇ ਕੁਛ ਸਾਨੂੰ ਦੱਸਿਆ ਨਹੀਂ, ਜਿਹੜਾ ਕੁਛ ਦੱਸਦੀ ਆ ਉਹ ਤੇ ਹੁਣ ਦੱਸ ਅਸੀਂ ਕਿਵੇਂ ਅਮਲ ਕਰ ਲਈਏ। ਇੱਕ ਕਹਿੰਦੇ ਆ ਵੀ ਤੁਸੀਂ ਜ਼ਮੀਨ ਦਿਓ ਨਾ ਦਿਓ, ਜੇ ਇੱਕ ਬੰਦੇ ਨੇ ਦੇਤੀ ਦੂਜੇ ਨੇ ਨਾ ਦਿੱਤੀ, ਉਹ ਤਾਂ ਮਜਬੂਰਨ ਹੋ ਕੇ ਅਗਲੇ ਨੂੰ ਦੇਣੀ ਪੈਣੀ ਹੈ। ਗੱਲਾਂ ਇਹ ਆ ਵੀਰ।
ਮਤਲਬ ਇਹੀ ਹੈ ਵੀ ਕਿਸੇ ਤਰੀਕੇ ਦੇ ਨਾਲ ਅੱਜ ਤੁਹਾਨੂੰ ਖੁਸ਼ੀ ਹੋਈ ਹੈ ਵੀ ਇਹ ਜਿਹੜੇ ਅੱਜ ਮਾਰਚ ਨਿਕਲੇ ਆ ਵੀ ਸਾਡੀਆਂ ਜ਼ਮੀਨਾਂ ਬਚ ਜਾਣਗੀਆਂ।
ਹਾਂ, ਇਹ ਗੱਲ ਦੀ ਸਾਨੂੰ ਖੁਸ਼ੀ ਆ, ਸਾਡੇ ਭਰਾ ਸਾਡੇ ਲਈ ਕਿੱਥੋਂ ਕਿੱਥੋਂ ਤੁਰ ਕੇ ਆਏ ਨੇ, ਇਹ ਤਾਂ ਖੁਸ਼ ਤਾਂ ਹੋਣਾ ਸਾਡਾ ਫਰਜ਼ ਵੀ ਹੈ ਨਾ, ਤਾਂ ਹੀ ਅਸੀਂ ਸੇਵਾ ਲਈ ਖੜੇ ਆ ਵੀ ਕਿੱਥੋਂ ਕਿੱਥੋਂ ਆਏ ਨੇ। ਸਵੇਰ ਦਾ ਕੋਈ ਕਿਤੋਂ ਚੱਲਿਆ, ਕੋਈ ਕਿਤੋਂ ਚੱਲਿਆ, ਅੱਗੇ ਲੰਗਰ ਲੱਗਿਆ ਹੋਇਆ ਵਾ, ਅਸੀਂ ਇਹ ਕੋਕ ਲਿਆਂਦੇ ਆ, ਸਾਰਾ ਕੁਝ ਲੈ ਕੇ ਆਂਦਾ, ਸਭ ਨੂੰ ਦੇਣਾ। ਅਸੀਂ ਗੱਲ।
ਆਇਓ ਪ੍ਰਧਾਨ ਜੀ, ਮਤਲਬ ਭਗਵੰਤ ਮਾਨ ਤਾਂ ਕਹਿੰਦੇ ਸੀ ਲੋਕ ਯੂਨੀਅਨ ਤੋਂ ਔਖੇ ਬਹੁਤ ਆ, ਇਹ ਠੰਡੇ ਲਈ ਖੜੇ ਆ।
ਇਹ ਤਾਂ ਫਿਰ ਉਹ ਜਿਹੜਾ ਕਹਿੰਦਾ ਹੁੰਦਾ ਉਹਦੇ ਉਲਟ ਹੁੰਦਾ ਹੁੰਦਾ, ਜਿਹੜਾ ਕਹਿੰਦੇ ਉਹ ਉਲਟ ਹੁੰਦਾ ਹੁੰਦਾ।
ਹੈਂ? ਉਹ ਤੋਂ ਉਲਟ ਹੁੰਦਾ। ਠੀਕ ਹੈ।
ਅਸੀਂ ਤਾਂ ਜੀ ਇਹਨਾਂ ਲਈ ਬਚਾਏ ਹੋਏ ਆ ਜੀ, ਜੇ ਸਾਡੇ ਨਾਲ ਬਹੁਤ ਸਹਿਯੋਗ ਕਰ ਰਹੇ ਨੇ ਜੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀਆਂ ਜ਼ਮੀਨਾਂ ਨੇ, ਅਸੀਂ ਜ਼ਮੀਨਾਂ ਇੱਕ ਇੰਚ ਵੀ ਨਹੀਂ ਇਹਨਾਂ ਨੂੰ ਦੇਵਾਂਗੇ ਸਰਕਾਰਾਂ ਨੂੰ।
ਹਾਂ, ਬਸ ਇਹ ਕਹਿਣਾ ਵੀ ਅਸੀਂ ਜ਼ਮੀਨਾਂ
ਜੇ ਇਹ ਸਾਡੇ ਨਾਲ ਖੜਨਗੇ ਤਾਂ ਅਸੀਂ ਇਹਨਾਂ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਬਾਈ ਜੀ, ਬਿਲਕੁਲ ਜੀ, ਵੜਨ ਨਹੀਂ ਦੇਵਾਂਗੇ ਜੀ।
ਵੜਨ ਹੀ ਨਹੀਂ ਦਿੰਦੇ ਯਾਰ।
ਹਾਂ, thank you ਬਾਈ ਜੀ, ਧੰਨਵਾਦ।
ਕਿਵੇਂ ਮੰਨਦੇ ਹੋ? ਮਤਲਬ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ, ਮੁੱਖ ਮੰਤਰੀ ਕਹਿੰਦੇ ਸੀ ਆਮ ਘਰ ਦਾ, ਤੇ ਅੱਜ ਤੁਸੀਂ ਕਹਿੰਦੇ ਹੋ ਵੀ ਸਾਡੀਆਂ ਜ਼ਮੀਨਾਂ ਖੋਹਣ ਨੂੰ ਆ ਗਏ ਹੈ।
ਇਹ ਬਾਹਰਲੇ ਦਿੱਲੀ ਵਾਲੇ ਆ ਗਏ ਜੀ ਇੱਥੇ।
ਹਾਂ
ਇਹ ਤਾਂ ਸੀਗੇ ਉਹ ਦਿੱਲੀ ਵਾਲੇ ਆ ਗਏ ਜਿਹੜੇ ਲੁੱਟਣ ਲੱਗ ਗਏ। ਸਾਡੀਆਂ ਜ਼ਮੀਨਾਂ ਤਾਂ ਅੱਗੇ ਖਾਲੀ ਪਈਆਂ, ਇੱਥੇ ਪਿਛਲੀਆਂ ਕਲੋਨੀਆਂ ਖਾਲੀ ਪਈਆਂ, ਉਹਨਾਂ ਹੀ ਭਰ ਲੈਣ।
ਹਾਂ
ਇੱਥੇ ਜੰਗਲ ਲਗਾ ਦਾਂਗੇ ਸਾਡੇ ਪਿੰਡਾਂ ਦੇ ਆਲੇ ਦੁਆਲੇ, ਇੱਥੇ ਡਾਕੂ ਚੋਰ ਤਾਂ ਅੱਗੇ ਫਿਰਦੇ ਆ, ਇਹ ਹੋਰ ਉਹਨਾਂ ਨੂੰ ਠਹਿਰ ਨਹੀਂ ਕਰ ਰਹੇ ਆ।
ਹੂੰ। ਅੱਜ ਤੁਸੀਂ ਠੰਡੇ ਲੈ ਕੇ ਖੜੇ ਹੋ ਲਗਾਤਾਰ, ਬਾਲਟੀਆਂ ਦੀਆਂ ਬਾਲਟੀਆਂ ਭਰੀ ਲੈ ਆਉਣੇ ਆ, ਪਰ ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਲੋਕ ਕਿਸਾਨ ਯੂਨੀਅਨ ਤੇ ਔਖੇ ਬਹੁਤ ਹੈ।
ਹਾਂਜੀ, ਨਹੀਂ ਨਹੀਂ, ਕੋਈ ਔਖੇ ਨਹੀਂ ਗੇ।
ਹਾਂ
ਸਾਡੇ ਆ ਮੁੰਡਾ ਪ੍ਰਧਾਨ ਆ, ਮੁੰਡਾ ਜਿਹੜਾ ਹੈਗਾ ਸਾਡੇ ਪਿੰਡ ਦਾ ਆਹ ਬਿੱਟੂ ਬਲਜਿੰਦਰ, ਕੋਈ ਔਖੇ ਨਹੀਂ, ਸਭ ਐਨ ਹੈਗਾ ਯੂਨੀਅਨ ਦੇ ਨਾਲ ਆ, ਜਿੱਥੇ ਕਹਿਣਗੇ ਜਾਵਾਂਗੇ।
ਹਾਂ
ਆ ਟਰੈਕਟਰ ਸਾਡੇ ਪਿੰਡ ਦੇ ਪਿੱਛੇ ਹੋਰ ਆਉਂਦੇ ਆ ਹਜੇ ਜੀ।
ਹੂੰ।
ਹਾਂ ਹਾਂ
ਮਤਲਬ ਤੁਸੀਂ ਮੰਨਦੇ ਹੋ ਵੀ ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਹੈ ਉਹ ਸਰਕਾਰ ਕਹਿੰਦੀ ਸਹੀ ਹੈ, ਤੁਸੀਂ ਕਹਿੰਦੇ ਹੋ ਸਹੀ ਨਹੀਂ ਹੈ।
ਹਾਂ ਹਾਂ ਹਾਂ, ਨਹੀਂ ਗੱਲ ਨਹੀਂ ਨਹੀਂ, ਗਲਤ ਆ ਜੀ, ਗਲਤ ਆ। ਹਾਂ ਹਾਂ, ਨਾਲੇ ਸਾਡੀ ਜ਼ਮੀਨ ਜੇ ਨੋਟੀਫਿਕੇਸ਼ਨ ਆਇਆ, ਮੇਰੀ ਜ਼ਮੀਨ ਉਹਦੇ 'ਚ ਆਈ ਨਹੀਂ ਹੈਗੀ।
ਹੂੰ। ਹਾਂ
ਅਸੀਂ ਫੇਰ ਵੀ ਦੂਜਿਆਂ ਦੇ ਨਾਲ ਆ। ਇਹ ਉਹਨੇ ਕਿਹਾ ਵੀ ਸਾਡੀ ਆਈ ਆ, ਅਸੀਂ ਨਾਲ ਆ।
ਹਾਂ
ਸਾਡੀ ਜਿਹੜੀ ਇਹਨਾਂ ਦੇ ਨੋਟੀਫਿਕੇਸ਼ਨ ਆਇਆ, ਸਾਡੀ ਜ਼ਮੀਨ ਉਹਦੇ 'ਚ ਹੈਗੀ, ਅਸੀਂ ਫੇਰ ਵੀ ਨਾਲ ਆ ਦੂਜਿਆਂ ਭਾਈਆਂ ਦੇ।
ਹੂੰ।
ਹਾਂ ਹਾਂ।
ਪਰ ਅੱਜ ਜਿਵੇਂ ਸਾਡੇ ਬੱਚੇ ਆ ਜੀ ਛੋਟੇ ਆ, ਉਹ ਸਾਨੂੰ ਪੁੱਛਣਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਪਾਪਾ, ਵੀ ਜਦੋਂ ਇਹ ਪਾਲਿਸੀ ਬਣ ਰਹੀ ਸੀਗੀ ਵੀ ਤੁਸੀਂ ਉਸ ਟਾਈਮ ਸੰਘਰਸ਼ ਦੇ ਵਿੱਚ ਖੜੇ ਸੀ, ਉਸ ਟਾਈਮ ਤੁਸੀਂ ਸਾਡੇ ਹੱਕਾਂ ਲਈ ਲੜੇ ਸੀਗੇ, ਤਾਂ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਨਹੀਂ, ਅਸੀਂ ਵੀ ਲੜੇ ਸੀਗੇ, ਵੀ ਅਸੀਂ ਉਸ ਸੰਘਰਸ਼ ਦਾ ਹਿੱਸਾ ਬਣੇ ਸੀਗੇ।
ਜੀ।
ਅੱਜ ਸਾਨੂੰ ਬਹੁਤ ਜ਼ਿਆਦਾ ਮਤਲਬ ਇਸ ਚੀਜ਼ ਦੀ ਖੁਸ਼ੀ ਹੋ ਰਹੀ ਹੈ ਵੀ ਆਹ ਸਾਰੇ ਭਰਾ ਬਿਨਾਂ ਸੱਦੇ ਤੋਂ ਜੀ, ਕਿਸੇ ਬਿਨਾਂ ਕਾਲ ਤੋਂ ਸਾਡੇ ਲਈ ਆ ਕੇ ਸਾਡੇ ਹੱਕਾਂ 'ਚ ਖੜੇ ਨੇ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਸਦਾ ਹੀ ਰਿਣੀ ਰਹਾਂਗੇ ਜੀ ਇਹਨਾਂ ਦੇ।
ਬਿਲਕੁਲ
ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣੇ ਇਸ ਜਰੀਏ ਸਾਡੇ ਮਤਲਬ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਓਗੇ, ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਜੀ ਜੀ।